ਹੈਲੋ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਸੂਟ ਲੈ ਕੇ ਆਏ ਹਾਂ, ਜਿਹੜੇ ਕਿ ਪੂਰੇ ਸਟਿਚ ਕੀਤੇ ਹੋਏ ਨੇ। ਤੁਹਾਨੂੰ ਸਟਿਚਿੰਗ ਤੋਂ ਆਈਡੀਆ ਮਿਲ ਜਾਏਗਾ ਜੀ ਇਹ ਸੂਟ ਕਿੱਦਾਂ ਦੇ ਲੱਗਦੇ ਨੇ। ਬਾਕੀ ਸਟਿਚਿੰਗ ਕਰਕੇ ਪੂਰਾ ਸੂਟ ਦਾ ਪਤਾ ਲੱਗਦਾ ਜੀ। ਆਪਾਂ ਚਾਹੇ ਪ੍ਰਿੰਟਡ ਸੂਟ ਆਪਾਂ ਨੂੰ ਜਿਹੜੇ ਆਪਾਂ ਅਨਸਟਿਚ ਦੇਖਦੇ ਹਾਂ, ਉਹਦੇ ਤੇ ਆਪਾਂ ਨੂੰ ਇਹ ਹੁੰਦਾ ਵੀ ਪਤਾ ਨਹੀਂ ਕਿੱਦਾਂ ਦੀ ਲੁੱਕ ਆਊਗੀ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਅੱਜ ਵਾਲੇ ਜਿਹੜੇ ਵੀ ਸੂਟ ਹੈਗੇ ਨੇ, ਜਿਹੜੇ ਇਹਨਾਂ ਵਿੱਚੋਂ ਅਵੇਲੇਬਲ ਹੋਏ ਤਾਂ ਮੈਂ ਤੁਹਾਨੂੰ ਦੱਸ ਦੂੰਗੀ, ਸਕਰੀਨਸ਼ਾਟ ਭੇਜ ਦਿਓ ਤੁਸੀਂ। ਤੇ ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ ਹੋਇਆ ਮੈਂ ਤੁਹਾਨੂੰ ਦੱਸ ਦੂੰਗੀ ਅਵੇਲੇਬਲ ਹੈਗਾ ਜਾਂ ਨਹੀਂ। ਤੁਸੀਂ ਸੂਟ ਅਨਸਟਿਚ ਵੀ ਲੈ ਸਕਦੇ ਹੋ ਤੇ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਜਿਹੜਾ ਆਪਣਾ ਬਰਬਰੀ ਦੇ ਵਿੱਚ ਸੂਟ ਜਿਹੜੇ ਆਪਣੇ ਸੇਲ ਹੋ ਰਹੇ ਨੇ, ਇਹਦੀ ਸਟਿਚਿੰਗ ਬਾਰੇ ਦੱਸਦੇ ਹਾਂ ਜੀ। ਇਹ ਪ੍ਰਿੰਟਡ ਸੂਟ ਹੈ ਜੀ ਮੈਚਿੰਗ ਦੇ ਵਿੱਚ, ਤੇ ਇਹਦੇ ਨਾਲ ਹੀ ਦੁਪੱਟਾ ਰਹੇਗਾ। ਠੀਕ ਹੈ, ਪ੍ਰਿੰਟਡ ਦੁਪੱਟਾ ਰਹੇਗਾ, ਜਿੱਦਾਂ ਮਿੱਲ ਵੱਲੋਂ ਡਾਈ ਹੈਗਾ ਉਦਾਂ ਹੀ ਪ੍ਰਿੰਟਿੰਗ ਹੋਈ ਹੈ। ਤੇ ਇਹਦੇ ਆਪਾਂ ਘੇਰੇ ਦੇ ਉੱਪਰ ਲੇਸ ਲਗਾਈ ਹੈ, ਚਾਕਾਂ ਦੇ ਉੱਪਰ ਲੇਸ ਲਾਈ ਹੈ ਜੀ। ਬਾਕੀ ਇਹਦਾ ਨੈਕ ਡਿਜ਼ਾਈਨ ਬਹੁਤ ਸੋਹਣਾ ਰੈਡੀ ਕੀਤਾ, ਚੈੱਕ ਕਰੋ। ਬਾਜੂ ਦੇ ਉੱਪਰ ਲੈਸ ਆ ਜਾਏਗੀ। ਇਹ ਵਾਲਾ ਮਲ ਕਾਟਨ ਦੇ ਵਿੱਚ ਹੈ। ਸਿਰਫ ਹੁਣ ਆਪਾਂ ਨੂੰ ਇਹਦੇ ਵਿੱਚ ਬਰਬਰੀ ਵਿੱਚ ਹੀ ਅਵੇਲੇਬਲ ਹੋ ਰਹੇ ਨੇ, ਮਲ ਕਾਟਨ ਦੇ ਵਿੱਚ ਇਹ ਸੂਟ ਜਿਹੜੇ ਨਹੀਂ ਆ ਰਹੇ। ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਜੇ ਤੁਸੀਂ ਲੈਣਾ ਚਾਹੁੰਦੇ ਤਾਂ ਬਰਬਰੀ ਦੇ ਵਿੱਚ ਲੈ ਸਕਦੇ ਹੋ। ਪਲੇਨ ਸਲਵਾਰ ਰਹੇਗੀ ਜਿਹਦੇ ਨਾਲ। ਸਾਰੇ ਦੀਦੀ ਜਿਹੜੇ ਸੂਟ ਨੇ ਸਲਵਾਰਾਂ ਨਾਲ ਸਟਿਚ ਕਰਵਾਏ ਨੇ। ਇਹ ਵਾਲਾ ਜਿਹੜਾ ਆਪਣਾ ਆਰਡਰ ਹੈ ਯੂ ਐਸ ਏ ਜਾ ਰਿਹਾ ਜੀ। ਬਹੁਤ ਹੀ ਪਿਆਰਾ ਫੁੱਲ ਪਿਓਰ ਕੋਟੇ ਦਾ ਦੁਪੱਟਾ ਰਹੇਗਾ ਇਹਦੇ ਨਾਲ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾ ਰਹੀ ਹਾਂ ਜੀ, ਇਹਦੇ ਵਿੱਚ ਸੇਮ ਨਹੀਂ ਸੇਮ ਹੀ ਪ੍ਰਿੰਟ ਜਿਹੜਾ ਬਰਬਰੀ ਦੇ ਤੁਹਾਨੂੰ ਵਿੱਚ ਮਿਲ ਜਾਏਗਾ। ਫੋਰ ਸਾਈਡ ਆਪਾਂ ਨੇ ਲੇਸ ਲਗਾਈ ਹੋਈ ਹੈ, ਲੇਸ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦੁਪੱਟਾ ਹੈਗਾ ਬਹੁਤ ਜ਼ਿਆਦਾ ਸੌਫਟ, ਤੁਸੀਂ ਦੇਖੋ, ਤੇ ਸਿਰ ਦੇ ਉੱਪਰ ਰਹੇਗਾ ਜੀ ਤੇ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਤੁਹਾਨੂੰ। ਜੇ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਬਰਬਰੀ ਦੇ ਵਿੱਚ ਆਰਡਰ ਕਰ ਸਕਦੇ ਹੋ। ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਖਾਦੀ ਲੀਲਨ ਦੇ ਉੱਪਰ। ਪਿੰਕ ਕਲਰ ਹੈਗਾ ਜੀ, ਇਹਦੇ 'ਚ ਦੋ ਕਲਰ ਹੋਰ, ਇੱਕ ਕਲਰ ਹੋਰ ਅਵੇਲੇਬਲ ਹੈਗਾ। ਇੱਕ ਇਹ ਪਿੰਕ ਹੈਗਾ ਜੀ, ਇੱਕ ਇਹਦੇ 'ਚ ਗਾਜਰੀ ਕਲਰ ਮਿਲ ਜਾਏਗਾ। ਇਹਦੀ ਆਪਾਂ ਨੇ ਨੀਚੇ ਲੇਸਿਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੈ। ਉੱਪਰ ਤੁਹਾਨੂੰ ਨੈਕ ਡਿਜ਼ਾਈਨ ਮਿਲ ਜਾਏਗਾ। ਠੀਕ ਹੈ।
ਸੇਮ ਇਹਦੀ ਆਪਾਂ ਬਾਜੂ ਦੀ ਡਿਜ਼ਾਈਨਿੰਗ ਕੀਤੀ ਹੋਈ ਆ। ਇਹਦਾ ਸਟੱਫ ਬਹੁਤ ਜ਼ਿਆਦਾ ਵਧੀਆ ਜੀ। ਬਾਕੀ ਜੇ ਤੁਸੀਂ ਇੱਧਰ ਆਪਣੇ ਇੰਡੀਆ ਦੇ ਵਿੱਚ ਹੁਣ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਤੁਸੀਂ ਸੌਰੀ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ। ਬਾਕੀ ਆਪਾਂ ਇਹ ਯੂ ਐਸ ਏ ਜਾ ਰਹੇ ਨੇ ਸੂਟ ਤੇ ਇਹਨੂੰ ਆਪਾਂ ਲਾਈਨਿੰਗ ਲਗਾ ਕੇ ਸਟਿਚ ਕੀਤਾ ਹੋਇਆ। ਨਾਲ ਇਹਦੇ ਕੀਤੀ ਹੋਈ ਹੈ ਸਲਵਾਰ ਰੈਡੀ। ਬਾਕੀ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਤੁਸੀਂ ਪਲਾਜ਼ੋ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਸਟਿਚ ਕਰਵਾ ਸਕਦੇ ਹੋ। ਇਹਦੇ ਨਾਲ ਰੱਖਿਆ ਜੀ ਹਾਫ ਪਿਓਰ ਦਾ ਦੁਪੱਟਾ, ਬਹੁਤ ਸੋਹਣੀ ਪਿਆਰੀ ਜਿਹੀ ਲੈਸ ਲਗਾਈ ਹੋਈ ਹੈ। ਜਿਹੜੀਆਂ ਲੈਸਾਂ ਲਗਾਈਆਂ ਹੋਈਆਂ ਨੇ ਜੀ, ਆਪਾਂ ਗੁੰਮ ਲਗਾਈਆਂ ਹੋਈਆਂ ਨੇ, ਠੀਕ ਹੈ। ਇਹ ਸੂਟ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ। ਇਹ ਸੂਟ ਦੀਦੀ ਨੇ ਆਪਣੀ ਮੰਮਾ ਲਈ ਰੈਡੀ ਕਰਵਾਇਆ। ਪ੍ਰਿੰਟ ਤੁਸੀਂ ਦੇਖੋ ਕਿੰਨਾ ਸੋਹਣਾ ਹੈ ਜੀ, ਕਲਰ ਵੀ ਬਹੁਤ ਸੋਹਣਾ, ਸਿਆਣਿਆਂ ਦੇ ਪਾਉਣ ਵਾਲਾ। ਜਿਹਨੂੰ ਆਪਾਂ ਨੇ ਫੋਰ ਸਾਈਡ ਜਿਹੜੀ ਲੇਸ ਲਗਾਈ ਹੋਈ ਹੈ ਬਹੁਤ ਵਧੀਆ ਕਾਟਨ ਦੀ, ਤੇ ਇਹ ਵੀ ਖਾਦੀ ਲੀਲਨ ਦਾ ਸੂਟ ਰਹੇਗਾ। ਨੀਚੇ ਆਪਾਂ ਨੇ ਕਾਟਨ ਦੀਆਂ ਲਾਈਨਿੰਗਾਂ ਲਗਾਈਆਂ ਨੇ ਫੁੱਲ ਵੈਲ ਦੀਆਂ। ਇਹਦਾ ਆਪਾਂ ਨੇ ਨੈਕ ਡਿਜ਼ਾਈਨ ਨਹੀਂ ਕੀਤਾ, ਬਾਜੂ ਦੇ ਉੱਪਰ ਲੈਸ ਆ ਜਾਏਗੀ ਜੀ। ਇਹਦੇ ਨਾਲ ਵੀ ਫੁੱਲ ਪਿਓਰ ਦਾ ਦੁਪੱਟਾ ਰਹੇਗਾ। ਨਾਲ ਇਹਦੇ ਕੀਤੀ ਹੋਈ ਹੈ ਜੀ ਸਲਵਾਰ ਸਟਿਚ, ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਨਾਲ ਇਹਦੇ ਲੇਸ ਲੱਗੀ ਹੋਈ ਆ। ਜੇ ਤੁਸੀਂ ਇਹ ਸੂਟ ਆਰਡਰ ਕਰਨਾ ਚਾਹੁੰਦੇ ਹੋ, ਇਹ ਵੀ ਕਰ ਸਕਦੇ ਹੋ, ਸਕਰੀਨਸ਼ਾਟ ਲੈ ਲਿਓ ਜੀ। ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਸੌਫਟ ਹੈਗੇ ਨੇ ਸਾਰੇ। ਬਾਕੀ ਤੁਹਾਡੀ ਜਿਵੇਂ ਦੀ ਤੁਸੀਂ ਕੁਆਲਿਟੀ ਕਹੋਗੇ, ਆਪਾਂ ਤੁਹਾਨੂੰ ਉਵੇਂ ਦੀ ਪ੍ਰੋਵਾਈਡ ਕਰ ਦਾਂਗੇ, ਠੀਕ ਹੈ ਜੀ। ਨੈਕਸਟ ਸੂਟ ਹੈਗੇ ਜੀ ਪੈਰਟ ਕਲਰ ਦਾ, Tista ਬ੍ਰਾਂਡ ਦਾ। ਚੈੱਕ ਕਰੋ ਜੀ ਇਹਦੀ ਡਿਜ਼ਾਈਨਿੰਗ। Tista ਦੇ ਜਿਹੜੇ ਵੀ ਸੂਟ ਹੁੰਦੇ ਨੇ ਬਹੁਤ ਸੋਹਣੇ ਪ੍ਰਿੰਟ ਹੁੰਦੇ ਨੇ, ਡਿਜੀਟਲ ਪ੍ਰਿੰਟ ਦੇ ਤੁਹਾਨੂੰ ਸੂਟ ਮਿਲਣਗੇ। ਤੇ ਕਾਟਨ ਦੇ ਵਿੱਚ ਜਿਹੜਾ Tista ਇਹ ਨੰਬਰ ਵਨ ਤੇ ਹੈ। ਘੇਰੇ ਦੇ ਉੱਪਰ ਲੇਸ ਲਗਾਈ ਹੈ, ਕਲੀਆਂ ਪਾਈਆਂ ਹੋਈਆਂ ਨੇ ਆਪਾਂ ਨੇ, ਤੇ ਰਾਉਂਡ ਨੈਕ ਦੇ ਉੱਪਰ ਆਪਾਂ ਨੇ ਇਦਾਂ ਲੇਸ ਲਗਾਈ ਹੋਈ ਹੈ। ਬਾਜੂ ਦੇ ਉੱਪਰ ਲੈਸ ਆ ਜਾਏਗੀ ਜੀ ਬਹੁਤ ਸੋਹਣੀ। ਇਹਦਾ ਤੁਸੀਂ ਕੱਪੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈਗਾ ਜੀ। ਅਗਰ ਤੁਸੀਂ ਅਨਸਟਿਚ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਹੈਗਾ ਜੀ ਅਨਸਟਿਚ ਦਾ ਸਾਢੇ ਸਤਾਰਾਂ ਸੌ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਨੀਚੇ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿਰਫ Tista ਦੇ ਲਾਈਨਿੰਗ ਲਗਾਉਣ ਦੀ ਉੱਥੇ ਜ਼ਰੂਰਤ ਹੁੰਦੀ ਹੈ ਜੇ ਕੱਪੜਾ ਸੀ ਥਰੂ ਹੈ, ਜੇ ਕੱਪੜਾ ਪਤਲਾ ਹੈ, ਠੀਕ ਹੈ ਜੀ। ਜਿਵੇਂ ਇਹਦਾ ਕਲਰ ਹੈਗਾ ਬ੍ਰਾਈਟ ਹੈ ਥੋੜਾ ਜਿਹਾ ਕਲਰ, ਇਹਦੇ ਨੀਚੇ ਕੋਈ ਵੀ ਲੋੜ ਨਹੀਂ ਹੈਗੀ ਲਾਈਨਿੰਗ ਲਾਉਣ ਦੀ। ਬੈਕ ਦੇ ਉੱਪਰ ਆਪਾਂ ਨੇ ਜ਼ਿਪ ਲਗਾ ਕੇ ਸਟਿਚਿੰਗ ਕੀਤੀ ਹੋਈ ਹੈ। ਆਲ ਓਵਰ ਸੂਟ ਹੈ ਜੀ, ਇਹ ਆਲ ਓਵਰ ਹੀ ਮਿਲੇਗਾ ਪੰਜ ਮੀਟਰ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਹਾਫ ਪਿਓਰ ਦਾ ਦੁਪੱਟਾ ਹੈਗਾ ਜੀ, ਨਾਲ ਆਫ ਵਾਈਟ ਕਲਰ ਦੀ ਬਹੁਤ ਵਧੀਆ ਔਰਗੈਂਜ਼ਾ ਦੀ ਲੈਸ ਲਗਾਈ ਹੋਈ ਹੈ। ਤੁਸੀਂ ਆਪਣੇ ਅਕੋਰਡਿੰਗ ਸਟਿਚਿੰਗ ਵੀ ਕਰਵਾ ਸਕਦੇ ਹੋ।
ਅੱਗੇ ਦੀਦੀ ਨੇ ਆਪਣੇ ਦੋ ਬੇਟੀਆਂ ਲਈ ਸੂਟ ਰੈਡੀ ਕਰਵਾਏ ਨੇ ਜੀ ਫਰਸ਼ੀ ਸਲਵਾਰਾਂ ਦੇ ਨਾਲ। ਜਿੱਦਾਂ ਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗੀਆਂ ਨੇ ਫਰਸ਼ੀ ਸਲਵਾਰਾਂ। ਚੈੱਕ ਕਰੋ ਫਰਸ਼ੀ ਸਲਵਾਰ। ਇਹਦੇ ਨਾਲ ਜਿਹੜੀ ਸ਼ਰਟ ਦੀ ਲੈਂਥ ਰਹਿੰਦੀ ਹੈ ਜੀ, ਉੱਚੀ ਰਹੇਗੀ, ਜਿੱਦਾਂ ਪੈਂਤੀ ਛੱਤੀ ਨਾਰਮਲ ਹੁੰਦੀ ਹੈ। ਬਾਕੀ ਜੇ ਤੁਸੀਂ ਇਸ ਤੋਂ ਉੱਚੀ ਪਾਉਣੀ ਪਸੰਦ ਕਰਦੇ ਹੋ ਤਾਂ ਤੁਸੀਂ ਲੈ ਸਕਦੇ ਹੋ, ਵੱਧ ਕਰਵਾ ਸਕਦੇ ਹੋ, ਸੌਰੀ ਘੱਟ ਕਰਵਾ ਸਕਦੇ ਹੋ। ਇਦਾਂ ਦਾ ਨੈਕ ਡਿਜ਼ਾਈਨ ਕੀਤਾ ਜੀ, ਬਹੁਤ ਪਿਆਰਾ। ਹਾਫ ਬਾਜੂ ਰੈਡੀ ਕਰਵਾਏ ਨੇ ਇਹਨਾਂ ਨੇ। ਨਾਲ ਇਹਦੇ ਹੈਗੀ ਹੈ ਫਰਸ਼ੀ ਸਲਵਾਰ। ਸਲਵਾਰ ਦਾ ਪੌਂਚਾ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਰਖਵਾ ਸਕਦੇ ਹੋ। ਨੈਚੁਰਲ ਕਰੇਪ ਦਾ ਸੂਟ ਹੈ, ਗੋਲਡਨ ਆਪਾਂ ਨੇ ਲੇਸ ਲਗਾ ਕੇ ਸਟਿਚ ਕੀਤਾ ਹੋਇਆ। ਇਹਦੇ ਨਾਲ ਰੱਖਿਆ ਹੋਇਆ ਜੀ ਸੌਫਟ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਪਿਆਰਾ ਜੀ, ਖੁੱਲਾ ਡੁੱਲਾ ਹੈ। ਤਾਂ ਤੁਸੀਂ ਇਹਨੂੰ ਦੇਖੋ, ਲੈਸ ਵੀ ਬਹੁਤ ਸੋਹਣੀ ਲੁੱਕ ਦੇ ਰਹੀ ਹੈ। ਇਹ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਤੁਸੀਂ ਕਲਰ ਆਪਸ਼ਨ ਕੋਈ ਵੀ ਰੱਖ ਸਕਦੇ ਹੋ। ਠੀਕ ਹੈ ਜੀ, ਤੁਸੀਂ ਸੂਟ ਸਟਿਚ ਕਰਵਾ ਕੇ ਸਾਡੇ ਤੋਂ ਲੈ ਸਕਦੇ ਹੋ। ਨੈਕਸਟ ਹੈਗਾ ਜੀ ਫਰੋਜ਼ੀ ਕਲਰ ਦਾ। ਇਹ ਵੀ ਫਰਸ਼ੀ ਸਲਵਾਰ ਦੇ ਨਾਲ ਸੇਮ ਡਿਜ਼ਾਈਨਿੰਗ ਰਹੇਗੀ। ਇਹਦੇ ਆਪਾਂ ਨੇ ਦੇਖੋ ਬਹੁਤ ਸੋਹਣੀ ਲੇਸ ਲਗਾਈ ਹੋਈ ਹੈ ਚਾਕਾਂ ਦੇ ਉੱਪਰ, ਕ੍ਰਸ਼ ਲਗਾਇਆ ਹੋਇਆ ਬਰੀਕ ਦੇ ਵਿੱਚ। ਇਹ ਵੀ ਨੈਚੁਰਲ ਕਰੇਪ ਦੇ ਵਿੱਚ ਰਹੇਗਾ ਜੀ ਸੂਟ। ਨੈਕ ਵੀ ਸੇਮ ਹੈ ਇਹਦਾ ਵੀ, ਠੀਕ ਹੈ, ਹਾਫ ਬਾਜੂ ਰਹੇਗਾ। ਇਹਦੇ ਵੀ ਦੁਪੱਟੇ ਤੇ ਆਪਾਂ ਨੇ ਬਹੁਤ ਸੋਹਣੀ ਲੈਸ ਆ ਜਿਹੜੀ ਲਗਾਈ ਹੋਈ ਹੈ ਗੋਲਡਨ ਕਲਰ ਦੀ, ਤੁਸੀਂ ਚੈੱਕ ਕਰ ਲਓ ਜੀ। ਜਿਹੜਾ ਵੀ ਆਪਾਂ ਤੁਹਾਨੂੰ ਸਟਿਚਿੰਗ ਦਾ ਕੰਮ ਹੋ ਗਿਆ ਜਾਂ ਤੁਸੀਂ ਸਾਡੇ ਤੋਂ ਕੱਪੜਾ ਵਰਕ ਕਰਵਾਉਂਦੇ ਹੋ, ਆਪਾਂ ਤੁਹਾਨੂੰ ਬਿਲਕੁਲ ਜੀ ਐਂਡ ਫਿਨਿਸ਼ਿੰਗ ਵਾਲਾ ਕੰਮ ਕਰਕੇ ਦਵਾਂਗੇ। ਫਰਸ਼ੀ ਸਲਵਾਰ ਦੇਖ ਲਓ ਕਿੰਨੀ ਸੋਹਣੀ ਬਣੀ ਹੈ, ਬਹੁਤ ਸੋਹਣੀ ਲੁੱਕ ਆ ਰਹੀ ਹੈ ਜੀ। ਇੱਕ ਬਲੈਕ ਸੂਟ ਉਹਨਾਂ ਨੇ ਸਟਿਚ ਕਰਵਾਇਆ ਜੀ, ਬਹੁਤ ਸੋਹਣਾ ਪ੍ਰਿੰਟ ਬਹੁਤ ਸੋਹਣਾ ਹੈ ਜੀ ਇਹਦਾ। ਜੇ ਤੁਸੀਂ ਅਨਸਟਿਚ ਲੈਣਾ ਚਾਹੁੰਦੇ ਹੋ, ਅਨਸਟਿਚ ਇਹ ਸੂਟ ਬਾਰਾਂ ਸੌ ਰੁਪਏ ਦਾ। ਮੈਂ ਤੁਹਾਨੂੰ ਪ੍ਰਿੰਟਿੰਗ ਚੈੱਕ ਕਰ ਦਿੰਨੀ ਆ, ਕਰਵਾ ਦਿੰਨੀ ਆ। ਜੇ ਤੁਸੀਂ ਅਨਸਟਿਚ ਲੈਣਾ ਚਾਹੁੰਦੇ ਹੋ, ਅਨਸਟਿਚ ਵੀ ਮਿਲ ਜਾਏਗਾ ਜੀ। ਵਿਦਆਊਟ ਲਾਈਨਿੰਗ ਸਟਿਚ ਹੋਏਗਾ, ਕਲਰ ਇੱਕ ਹੀ ਹੈ ਜਿਹਦੇ ਵਿੱਚ ਬਲੈਕ। ਠੀਕ ਹੈ, ਪ੍ਰਿੰਟ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਹੈ। ਆਫ ਵਾਈਟ ਕਲਰ ਦੀ ਆਪਾਂ ਨੇ ਇਹਨੂੰ ਪਾਈਪਿੰਗ ਲਗਾ ਕੇ ਸਟਿਚ ਕੀਤਾ ਹੋਇਆ। ਨੈਕ ਤੇ ਵੀ ਇਦਾਂ ਆਪਾਂ ਨੇ ਪਾਈਪਿੰਗ ਲਗਾ ਦਿੱਤੀ ਹੈ ਜੀ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਜੀ, ਲੈ ਸਕਦੇ ਹੋ, ਅਵੇਲੇਬਲ ਹੈਗਾ ਓਨਲੀ ਬਲੈਕ ਕਲਰ ਦੇ ਵਿੱਚ। ਪ੍ਰਾਈਸ ਰਹੇਗਾ ਜੀ ਬਾਰਾਂ ਸੌ ਰੁਪਇਆ ਅਨਸਟਿਚ ਦਾ।
ਮੈਂ ਤੁਹਾਨੂੰ ਹੋਰ ਬਹੁਤ ਸੋਹਣਾ ਸੂਟ ਦਿਖਾਣੀ ਆ ਜੀ ਮਾਊਸ ਸਕਿਨ ਟੋਨ ਦੇ ਵਿੱਚ, ਤੇ ਇਹ ਦੋ ਤਰ੍ਹਾਂ ਦੇ ਵਿੱਚ ਆਇਆ ਜੀ, ਪ੍ਰਿੰਟਿੰਗ ਸੇਮ ਰਹੇਗੀ, ਇੱਕ ਆਲ ਓਵਰ ਹੈ, ਇੱਕ ਮੈਚਿੰਗ ਦੇ ਵਿੱਚ ਹੈ। ਫਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ Tista ਬ੍ਰਾਂਡ ਦਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਇਹ ਸੁਪਰ ਹਿੱਟ ਡਿਜ਼ਾਈਨ ਰਿਹਾ ਤੇ ਤੁਸੀਂ ਚੈੱਕ ਕਰ ਸਕਦੇ ਹੋ। Tista ਮੋਰ ਦੇਖ ਕੇ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਜਿਹੜੀ ਸਲਵਾਰ ਹੈਗੀ ਹੈ ਜੀ, ਇਹਦੇ ਚ ਇਹਦੇ ਵਿੱਚ ਵੀ ਪ੍ਰਿੰਟ ਰਹੇਗਾ, ਠੀਕ ਹੈ, ਸੇਮ ਪ੍ਰਿੰਟ ਦੇ ਵਿੱਚ ਆਲ ਓਵਰ ਹੈਗਾ ਜੀ ਇਹ। ਇਹਦਾ ਰੇਟ ਰਹੇਗਾ ਜੀ ਸਾਢੇ ਪੰਦਰਾਂ ਸੌ, ਇਹਦਾ ਰਹੇਗਾ ਜੀ ਸਾਢੇ ਸਤਾਰਾਂ ਸੌ। ਇਹ Tista ਬ੍ਰਾਂਡ ਦਾ ਜੀ ਇਹ ਇਹ ਕਾਟਨ ਹੈ ਜੀ ਸਿਮਰ ਦੀ, ਠੀਕ ਹੈ। ਕੋਈ ਵੀ ਤੁਸੀਂ ਲੈ ਸਕਦੇ ਹੋ, ਦੋਨੋਂ ਹੀ ਅਵੇਲੇਬਲ ਹੈਗੇ ਨੇ, ਜਿਹੜਾ ਮਰਜ਼ੀ ਤੁਸੀਂ ਪ੍ਰਾਈਸ ਦਾ ਆਰਡਰ ਕਰ ਸਕਦੇ ਹੋ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਸੁਪਰ ਹਿੱਟ ਡਿਜ਼ਾਈਨ ਨੇ। ਜਲਦੀ ਜਲਦੀ ਤੁਸੀਂ ਆਰਡਰ ਕਰਿਓ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ ਜੀ ਅੱਜ ਵਾਲੀ ਵੀਡੀਓ ਦੇ ਵਿੱਚੋਂ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। WhatsApp ਦਾ ਨੰਬਰ ਸਕਰੀਨ ਦੇ ਉੱਪਰ ਆਈ ਜਾਂਦਾ ਜੀ। ਤੇ ਦੱਸਿਓ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।